ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਚੁੱਗੇ ਦੇ ਵਿੱਚ। ਚੁੱਗੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਇੱਕ ਤੁਹਾਡੇ ਲਈ ਬਾਕਮਾਲ ਝੋਟੀ ਲੈ ਕੇ ਆਏ ਆ ਮਿੱਤਰੋ। ਸੂਈ ਸਵਾਈ ਆ, ਤਿਆਰ ਦੁੱਧ ਵਾਲੀ ਆ, ਕੰਡੇ ਤੇ ਚੜਾਉਂਦੀ ਆ, ਡੈਰੀ ਤੋਂ ਡੇਲੀ ਪੈਸੇ ਕਮਾਉਂਦੀ ਆ, ਉਹ ਚੀਜ਼ ਲੈ ਕੇ ਆਏ ਆ। ਛੋਟਾ ਸਿੰਗ ਕਰਮ ਵਾਲੀ ਦਾ, ਬਰੀਕੀ ਬਾਕਮਾਲ ਆ। ਕੀ ਰੇਟ ਕਰਦਾ, ਕੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਮਾਲਕ ਦੇ ਨਾਲ ਕਰਾਂਗੇ। ਇਹਦੇ ਬਾਰੇ ਮੁੱਢਲੀ ਜਾਣਕਾਰੀ ਆ ਜਿਹੜੀ ਉਹ ਮਾਲਕ ਤੋਂ ਜਾਣਾਂਗੇ ਆਪਾਂ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤਾਂ ਦਾ ਸਿਲਸਿਲਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਜੀ, ਵਧੀਆ।
ਹੋਰ ਸਿਹਤਾਂ ਸੁਣਾਓ ਜੀ?
ਬਿਲਕੁਲ ਠੀਕ ਹੈ ਜੀ।
ਓਕੇ ਆ ਜਾਵਾਂ ਜੀ।
ਹਾਂਜੀ ਹਾਂਜੀ, ਓਕੇ।
ਅੱਛਾ ਬਈ, ਪਹਿਲਾਂ ਇੱਕ ਵਾਰੀ ਆਪਣਾ ਨਾਮ ਦੱਸ ਦਈਏ ਜੀ।
ਰਜਿੰਦਰ ਸਿੰਘ ਬਾਈ ਜੀ ਉਰਫ ਪੱਪੂ।
ਠੀਕ ਆ, ਉਰਫ ਪੱਪੂ ਕਹਿੰਦੇ ਆ ਨਾ ਪਿੰਡ ਦੇ ਵਿੱਚ।
ਹਾਂਜੀ, ਪਿੰਡ ਚੁੱਗਾ ਨੇੜੇ ਦੀਪ ਸਿੰਘ ਵਾਲਾ ਪਿੰਡ।
ਠੀਕ ਆ ਜੀ, ਠੀਕ ਆ, ਠੀਕ ਆ। ਅੱਛਾ ਬਾਈ ਜੀ, ਜਿਹੜੀ ਝੋਟੀ ਖੜੀ ਆਪਣੇ ਕੋਲੇ, ਕਿੰਨਵਾਂ ਸੂਆ ਜੀ?
ਦੂਜਾ ਸੂਆ ਬਾਈ ਜੀ।
ਦੂਜਾ ਸੂਆ ਸੂਈ ਆ ਹੈ ਜੀ?
ਹਾਂਜੀ, ਛਿੱਗ ਦੇ ਦੰਦ ਹਜੇ ਚੱਕਦੀ ਹੈ, ਪੂਰੇ ਨਹੀਂ ਕੀਤੇ, ਕੱਢਦੀ ਹੈ ਜਣੀ ਮਾੜੇ ਮਾੜੇ।
ਛਿੱਗ ਦੇ ਦੰਦ ਹਜੇ ਚੱਕਦੀ ਆ। ਠੀਕ ਆ। ਅੱਛਾ, ਕਿੰਨੇ ਦਿਨ ਹੋ ਗਏ ਬਾਈ ਅੱਜ ਇਹਨੂੰ ਸੂਈ ਨੂੰ?
ਛੇਵਾਂ ਤੇ ਸੱਤਵਾਂ ਬਾਈ ਜੀ, ਨਾੜੂਆ ਹਜੇ ਬੱਚੇ ਦੇ ਨਾਲ।
ਛੇ ਤੋਂ ਸੱਤ। ਠੀਕ ਆ। ਕੱਟੀ ਆ ਗਈ ਮਗਰ ਕੇ ਕੱਟਾ ਆ ਗਿਆ ਜੀ?
ਕੱਟਾ ਬਾਈ ਜੀ ਨਵਾਬ ਦਾ।
ਨਵਾਬ ਦਾ ਕੱਟਾ ਆ ਗਿਆ ਇਹਦੇ ਮਗਰ।
ਹਾਂਜੀ
ਅੱਛਾ, ਕਿੰਨਾ ਆਪ ਕਿਹੜੇ ਸੀਮਨ ਦੀ ਇਹ ਜੀ?
ਯਾਰ ਕੀ ਕਹਿੰਦੇ, ਯੁਵਰਾਜ ਦੀ ਜੀ।
ਯੁਵਰਾਜ ਦੀ ਇਹ ਆਪ ਆ।
ਹਾਂਜੀ ਬਾਈ ਜੀ।
ਠੀਕ ਆ ਬਾਈ। ਅੱਛਾ ਬਾਈ, ਅੱਜ ਸੱਤਾਂ ਦਿਨਾਂ ਦੀ ਸੂਈ ਦੇ ਥੱਲੇ ਜਿਹੜਾ ਕੰਡੇ ਵਾਲਾ ਦੁੱਧ ਆ ਉਹ ਕਿੰਨਾ ਵਾ ਇਹਦੇ ਥੱਲੇ?
ਬਾਈ ਜੀ ਹੈ ਤੇਰਾਂ ਤੋਂ ਵੀ ਚੌਦਾਂ ਹੁੰਦਾ, ਆਪਾਂ ਬਾਰਾਂ ਕਿਲੋ ਪਾਉਂਦੇ ਚਾਰ ਟਾਈਮ ਆਪਣੇ, ਲੀਟਰ ਨਹੀਂ ਕਿਲੋ।
ਵੀ ਮੰਨ ਲਓ ਆਪਦਾ ਕੰਡਾ ਲੈ ਕੇ ਆ ਜੇ, ਨਾ ਹੋਵੇ ਵੀ ਇੱਥੇ ਦਸ ਰਹਿ ਜੇ, ਨੌ ਰਹਿ ਜੇ।
ਮੈਂ ਤੁਹਾਨੂੰ ਦੱਸਦਾ ਵੀ ਬਾਰਾਂ ਕਿਲੋ ਚ ਪਾਵਾਂ ਪੰਜ ਟਾਈਮ ਚੋਲੇ ਆਪਣੇ ਘਰੇ ਜੀ।
ਠੀਕ ਆ ਜੀ।
ਹਾਂਜੀ,
ਅੱਛਾ ਬਾਈ, ਚਵਾਈ ਦੇ ਵਿੱਚ ਵੀ ਓਕੇ ਆ, ਬਾਰਾਂ ਕਿਲੋ ਦੁੱਧ ਵੀ ਕੰਡੇ ਵਾਲਾ ਛੇ ਸੱਤਾਂ ਦਿਨਾਂ, ਪੀਕ ਲੈਵਲ ਦਾ ਦੁੱਧ ਕਿੰਨਾ ਦੇ ਜਾਊਗੀ ਤੇਰੇ ਤੇ?
ਚਵਾਈ ਦੀ ਓਕੇ ਬਿਲਕੁਲ। ਪਿਛਲੇ ਸਾਲ ਬਾਈ ਜੀ ਨੇ ਪਹਿਲੇ ਸੂਏ ਤੇਰਾਂ ਦਿੱਤਾ ਹੈ, ਐਤਕੀ ਮੇਰੇ ਸਾਲ ਸਤਾਰਾਂ ਵੀ ਦੇ ਸਕਦੀ ਹੈ, ਅਠਾਰਾਂ ਵੀ ਦੇ ਸਕਦੀ ਹੈ, ਉਹ ਤਾਂ ਸੇਵਾ ਤੇ ਹੈ।
ਠੀਕ ਆ ਜੀ। ਹਾਂ ਵੀ ਪੰਦਰਾਂ ਤੋਂ ਬਾਹਰ ਚੱਲੂਗੀ।
ਨਹੀਂ ਬਾਈ ਜੀ ਸੋਲਾਂ ਤੋਂ।
ਠੀਕ ਹੈ, ਸੋਲਾਂ ਤੋਂ ਬਾਹਰ ਅੱਪ ਕਰੂਗੀ ਹੈ ਜੀ।
ਹਾਂਜੀ, ਆਪ ਗਰੰਟੀ ਦੇ ਕਰਾ ਇਧਰ ਇਧਰ।
ਠੀਕ ਆ, ਠੀਕ ਆ ਬਾਈ। ਅੱਛਾ ਵੀ ਬਾਈ, ਇੱਕ ਮੈਨੂੰ ਗੱਲ ਹੋਰ ਦੱਸੀ ਜਾਂਦੀ ਵੀ ਇਹ ਹੁਣ ਤੇਰੇ ਟਾਈਮ ਤੋਂ ਟਾਈਮ ਤੇ ਚੋ ਕੇ ਲਈ ਵੀਡੀਓ ਬਣਾ ਰਹੇ ਆਪਾਂ।
ਬਾਈ ਜੀ ਸਾਢੇ ਛੇ ਦੀ ਚੋਈ ਆ, ਹੁਣ ਤੁਸੀਂ ਟਾਈਮ ਵੇਲੋ ਕਿੰਨਾ ਹੋ ਗਿਆ।
ਠੀਕ ਆ ਜੀ।
ਇੱਕ ਇਹ ਨਹੀਂ ਵੀ ਦਸਾਂ ਮਿੰਟਾਂ ਦੇ ਵੱਧ ਟਾਈਮ ਲੱਗਿਆ ਹੋਊਗਾ, ਉਹ ਤਾਂ ਤੁਹਾਨੂੰ ਤੁਸੀਂ ਰੋਜ਼ ਦੀ ਵੀਡੀਓ ਬਣਾਉਂਦੇ ਪਤਾ ਲੱਗ ਜੂਗਾ ਵੀ।
ਛੇ ਵਜੇ ਆ ਮਿੱਤਰੋ, ਹਜੇ ਦੋ ਮਿੰਟ ਘੱਟ ਹੀ ਆ, ਅੱਧਾ ਘੰਟਾ ਪਹਿਲਾਂ ਹੀ ਆ, ਬਾਰਾਂ ਘੰਟਿਆਂ ਤੋਂ ਵੀਡੀਓ ਬਣ ਰਹੀ। ਲਿਆਓ ਜੀ।
ਹਾਂਜੀ
ਅੱਛਾ, ਬਰੀਕੀ ਬਰੂਕੀ ਬੜੀ ਚੰਗੀ ਆ ਕੱਟੀ ਦੇ ਵਿੱਚ ਹਨਾ।
ਹਾਂਜੀ,
ਹੂੰ। ਅੱਛਾ ਬਾਈ, ਰੇਟ ਕੀ ਰਹੂਗਾ ਇਹਦਾ ਜੀ ਦੇਣ ਲੈਣ ਵਾਲਾ?
ਰੇਟ ਬਾਈ ਜੀ ਇੱਕ ਪਚਵੰਜਾ ਜੀ।
ਇੱਕ ਪਚਵੰਜਾ, ਇਹਦੇ ਵਿੱਚੋਂ ਲਾਡ ਪਿਆਰ ਥੋੜਾ ਬਹੁਤ।
ਹਾਂਜੀ ਜ਼ਰੂਰ ਜ਼ਰੂਰ, ਇਹਨਾਂ ਦਾ ਬਾਈ ਜੀ ਘਰੇ ਆਏ ਦਾ ਤਾਂ ਕਰਨਾ ਚਾਹੀਦਾ।
ਠੀਕ ਹੈ ਜੀ।
ਹਾਂਜੀ,
ਲੈ ਵੀ ਮਿੱਤਰੋ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਦੀ ਕੀਮਤ ਝੋਟੀ ਦੀ ਤੈਅ ਕੀਤੀ ਆ ਬਾਈ ਹੁਣਿਆਂ ਨੇ। ਕੱਟਾ ਮਗਰ ਇਹਦੇ ਨਵਾਬ ਦਾ ਵਾ ਆਪ।
ਸੀਲ ਇੰਨੀ ਭਾਵੇਂ ਦੂਜਾ ਬੱਚਾ ਛੱਡ ਕੇ ਹੁਣੇ ਹੀ ਵੇਖ ਲਓ ਪਾਉਂਦੀ, ਇਹਨੂੰ ਆਪਦੇ ਬੱਚੇ ਦੀ ਵੀ ਕੋਈ ਪਰਵਾਹ ਨਹੀਂ।
ਠੀਕ ਆ ਜੀ। ਆਪ ਇਹ ਯੁਵਰਾਜ ਦੀ ਹੈ, ਕਰਮ ਵਾਲੀ ਬਰੀਕੀ ਬਰੂਕੀ ਬਾਕਮਾਲਾ ਝੋਟੀ ਦੇ ਵਿੱਚ ਚਵਾਈ ਚਵਾਈ ਵਾਲੇ ਪੂਰੇ ਬੰਬ ਰਿਕਾਰਡ ਤੋੜੀ ਫਿਰਦੀ ਆ ਮਿੱਤਰੋ, ਕਹਿਣ ਦੀਆਂ ਗੱਲਾਂ ਨਹੀਂ ਗੀਆਂ।
ਇਹ ਤਾਂ ਹੁਣ ਥੋੜਾ ਟਾਈਮ ਕਰਕੇ ਬੱਚੇ ਤੇ ਜਾਂਦੀ ਚੋਣ ਨੂੰ।
ਇਹੋ ਜੀ ਝੋਟੀ ਲੱਖ ਸਵਾ ਲੱਖ ਦੇ ਘੇਰਿਆਂ 'ਚ ਤੋਕੜ ਗੱਭਣ ਹੋ ਕੇ ਵੀ ਮੈਂ ਵਿਕਦੀਆਂ ਦੇਖੀਆਂ ਮਿੱਤਰੋ, ਕਿਉਂਕਿ ਬਰੀਕੀ ਬਹੁਤ ਚੰਗੀ ਝੋਟੀ ਨੂੰ, ਅਡਰ ਦੀ ਕੁਆਲਿਟੀ ਪੂਰੀ ਚੰਗੀ ਬਿਹਤਰੀਨ ਆ, ਕਰਮ ਵਾਲੀ ਦਾ ਢਾਂਚਾ ਬਹੁਤ ਮਜ਼ਬੂਤ ਆ, ਹੱਡਾਂ ਪੈਰਾਂ ਦੀ।
ਕਰ ਕਰਾ ਦੇ ਹੱਕ ਹੱਕ ਹੱਕ।
ਲੈ ਵੀ ਪੁੱਤ, ਇੱਕ ਵਾਰੀ ਲੇਵੇ ਤੇ ਅੱਖ ਕੈਮਰੇ ਦੀ ਫਿਰ ਕਰਦੇ ਇਹਦੇ ਦੀ।
ਫਿਰ ਦੱਸੂਗੀ ਇਹ।
ਲੇਵਾ ਤਾਂ ਬਾਈ ਸੂਲ ਨਾਲ ਲਾਈ ਖੜੀ, ਇਧਰ ਦੇਖੋ, ਉਧਰੋਂ ਧੁੰਨੀ ਨਾਲ।
ਹੂੰ, ਨਹੀਂ ਠੀਕ, ਕਿਆ ਬਾਤ।
ਲੇਵੇ ਵਾਲੇ ਦਾ ਤੁਸੀਂ ਆਖੋਗੇ ਮੇਰੇ ਹਿਸਾਬ ਚ ਹਜ਼ਾਰ ਮੈਂ ਮਗਰ ਇੱਕ ਲਾਊਗੀ ਇਹੋ ਜਿਹਾ।
ਹੂੰ, ਇਹ ਹਰਿਆਣੇ ਦੀਆਂ ਮਈਆਂ ਨੂੰ ਮਾਤ ਪਾਉਂਦੀ ਆ ਕਰਮਾਂ ਵਾਲੀ ਬਾਈ।
ਹਾਂਜੀ ਹਾਂਜੀ ਹਾਂਜੀ, ਹਰਿਆਣੇ ਦੇ ਤਾਂ ਬਾਈ ਆਪਾਂ ਨੂੰ ਵੀ ਪਤਾ ਕਿੱਥੋਂ ਇਹ ਤਾਂ ਖੜੀ ਹੁਣ ਆਪਣੇ ਪੰਜਾਬ 'ਚ ਗੱਲ ਕਰ।
ਹੂੰ, ਇਹਦਾ ਇਹਦੀ ਕੀਮਤ ਜਿੰਨੇ ਦੀ ਤੂੰ ਮੰਗੀ, ਇੰਨੇ ਦੀ ਤਾਂ ਉੱਥੇ ਉਹਨਾਂ ਨੇ ਤੋਕੜ ਗੱਭਣ ਕਰਕੇ ਵੇਚ ਦੇਣੀ।
ਹਾਂਜੀ ਹਾਂਜੀ,
ਅੱਛਾ ਬਾਈ, ਇੱਕ ਪਚਵੰਜਾ ਚੋਂ ਲਾਡ ਪਿਆਰ ਹੋ ਜਾਊਗਾ। ਇੱਕ ਵਾਰੀ ਸਰੋਤਿਆਂ ਨੂੰ ਆਪਣਾ ਨੰਬਰ ਸਾਂਝਾ ਜ਼ਰੂਰ ਕਰ ਦੇ ਜੀ।
ਜ਼ਰੂਰ ਜੀ ਜ਼ਰੂਰ। ਅਠਾਨਵੇਂ ਇੱਕ ਇਕਤਾਲੀ ਬਾਈ ਜੀ, ਛਿਆਨਵੇਂ ਡਬਲ ਜ਼ੀਰੋ ਅੱਠ, ਅਠਾਨਵੇਂ ਇੱਕ ਇਕਤਾਲੀ ਛਿਆਨਵੇਂ ਡਬਲ ਜ਼ੀਰੋ ਅੱਠ।
ਇੱਕ ਵਾਰੀ ਹੋਰ ਆਉਣ ਦਿਓ ਜੀ। ਜੀ ਠੀਕ ਹੈ ਜੀ, ਇਸ ਨੰਬਰ ਜੀ।
ਇੱਕ ਆਫਰ ਹੋਰ ਆ ਬਾਈ ਜੀ, ਇਹਨੂੰ ਕੋਈ ਵੀ ਬੰਦਾ ਖਰੀਦ ਕੇ ਲੈ ਜੇ, ਗੱਭਣ ਹੋਵੇ ਚਾਹੇ ਨਾ ਹੋਵੇ, ਜਿੰਨਾ ਚਿਰ ਦੁੱਧ ਵੀ ਪੀਵੇ ਉਹਦੀ ਮਰਜ਼ੀ, ਲੱਖ ਰੁਪਏ ਦੀ ਫੇਰ ਭਾਵੇਂ ਆਪਾਂ ਨੂੰ ਵਾਪਸ ਕਰ ਦੇ
ਜੀ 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 ਮੰਨ ਲਾ ਵੀ ਜਿਹੜਾ ਲੈ ਕੇ ਜਾਊ ਲੱਖ ਰੁਪਈਏ ਦੀ ਵਾਪਸ ਲੈ ਲਾਂਗੇ ਆਪਾਂ ਵੀ, ਭਾਵੇਂ ਉਹਦੀ ਗੱਭਣ ਹੋਵੇ ਜਾਂ ਨਾ ਹੋਵੇ।
ਜਦੋਂ ਮਰਜ਼ੀ, ਭਾਵੇਂ ਖਾਲੀ ਹੋਵੇ ਜੀ, ਭਾਵੇਂ ਸਾਲ ਦੁੱਧ ਪੀ ਲੇ, ਭਾਵੇਂ ਛੇ ਮਹੀਨੇ ਪੀ ਲੇ, ਭਾਵੇਂ ਦੋ ਮਹੀਨੇ ਪੀ ਲੇ, ਉਹ ਅਗਲੇ ਦੀ ਡਿਮਾਂਡ ਹੈ।
ਠੀਕ ਹੈ ਜੀ, ਠੀਕ ਹੈ, ਲੈ ਵੀ ਠੀਕ ਹੈ ਜੀ। ਲੈ ਵੀ ਮਿੱਤਰੋ ਲੱਖ
ਇਹ ਵੀਡੀਓ 'ਚ ਕਹਿੰਦਾ ਇਹ ਨਹੀਂ ਵੀ ਲੱਖ ਰੁਪਏ ਆਪਾਂ ਨਾ ਦੇਵਾਂਗੇ।
ਓਕੇ ਜੀ। ਲੈ ਵੀ ਮਿੱਤਰੋ ਲੱਖ ਰੁਪਈਏ ਦੀ,
ਥਾਣ ਓਕੇ ਹੋਣਾ ਚਾਹੀਦਾ, ਥਾਣ ਨਹੀਂ ਵੱਧ ਘੱਟ ਹੋਣਾ ਚਾਹੀਦਾ, ਕਿਉਂਕਿ ਅਗਲਾ ਆਪਣੇ ਘਰੋਂ ਵੇਖ ਕੇ ਜਾਊਗਾ, ਥਾਣ ਆਪਾਂ ਵੇਖਣੀ ਇਹਦੀ।
ਹਾਂ ਉਹ ਤਾਂ ਹੈ ਜੀ, ਚੁਆਈ ਦੇ ਹਾਂ ਥਣ ਦੇ ਤਾਂ ਮੇਨ ਗੱਲ ਆ ਜੀ।
ਹਾਂਜੀ, ਇਹ ਵੀ ਗਰੰਟੀ ਆਪਣੀ, ਇਹਦੀ ਵੀ ਨਹੀਂ ਮੁੱਕਰ ਜਾਂਗੇ ਮੁੜ ਕੇ ਆਪਾਂ ਕੋਈ।
ਲੈ ਵੀ ਮਿੱਤਰੋ ਠੀਕ ਹੈ, ਠੀਕ ਹੈ। ਲੈ ਮਿੱਤਰੋ ਲੱਖ ਰੁਪਈਏ ਦੀ ਤੋਕੜ ਹੋਈ ਮੈਂ ਵੀ ਬਾਈ ਲਊਗਾ, ਭਾਵੇਂ ਦੀ ਬਣੀ ਹੋਵੇ ਚਾਹੇ ਨਾ ਬਣੀ ਹੋਵੇ। ਤੇ ਵੀਹ ਹਜ਼ਾਰ ਦਾ ਤੁਸੀਂ ਵੇਚ ਲਿਓ, ਕੱਟਾ ਦੇ ਪਿੱਛੇ ਰਹਿ ਗਿਆ ਬਾਈ ਤੁਹਾਡਾ ਪੈਂਤੀ ਹਜ਼ਾਰ ਰੁਪਈਆ ਚਾਲੀ ਰਹਿ ਗਿਆ, ਤੇ ਫਿਰ ਟਿਕਾਣੇ ਦੇ ਤੀਰ ਲੱਗ ਜੂਗਾ ਜਮਾਂ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਜਿਹੜੇ ਭਰਾ ਨੂੰ ਇਹ ਝੋਟੀ ਪਸੰਦ ਆ ਪਿੰਡ ਚੁੱਗੇ ਦੇ ਵਿੱਚ ਗੇੜਾ ਮਾਰ ਲਿਓ ਜੀ।
ਨੰਬਰ ਨਹੀਂ ਇੱਕ ਹੋਰ ਲੈਣਾ ਤਾਂ ਹੋਰ ਲਓ, ਕਈ ਵਾਰੀ ਨਹੀਂ ਲੱਗਦਾ ਬਾਈ ਜੀ। ਬਹੱਤਰ ਸਤੱਤਰ ਜੀ ਨੜਿਨਵੇਂ ਤਿੰਨ ਜ਼ੀਰੋ ਅੱਠ ਜੀ,
ਜੀ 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 ਇੱਕ ਵਾਰੀ ਹੋਰ ਦੁਹਰਾ ਦਿਓ ਦੁਬਾਰਾ ਤੋਂ ਜੀ।
ਬਹੱਤਰ ਸਤੱਤਰ ਨੜਿਨਵੇਂ ਤਿੰਨ ਜ਼ੀਰੋ ਅੱਠ ਜੀ।
ਜੀ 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 ਇਹਨਾਂ ਨੰਬਰਾਂ ਤੇ ਬਾਈ ਨਾਲ ਕਰਨਾ ਤੁਸੀਂ ਮਿੱਤਰੋ ਕੀ ਗੱਲ, ਫੋਨ ਫੋਨ ਤੇ ਕੀ ਕਰਨਾ ਤੁਸੀਂ ਬਾਈ ਨਾਲ ਗੱਲ, ਤੇ ਗੱਲ ਨਾਲ ਕੀ ਕਰਨਾ ਤੁਸੀਂ ਸਾਈ ਦੇਣੀ ਆ, ਤੇ ਸਾਈ ਦੇ ਨਾਲ ਕੀ ਕਰਨਾ ਤੁਸੀਂ ਮੱਝ ਚੋਣੀ ਆ, ਪਾਸ ਕਰਨੀ ਆ, ਤੇ ਪਾਸ ਕਰਨ ਤੋਂ ਬਾਅਦ ਤੁਸੀਂ ਲਿਜਾਣੀ ਆ ਉਹਦੇ ਘਰੇ ਟੈਂਪੂ ਤੇ ਚੜਾ ਕੇ। ਬਹੁਤੀ ਗੱਲ ਆ ਤੇ ਵੇਖ ਲਿਓ ਇੱਕ ਵਾਰੀ ਚੁੱਗੇ ਪਿੰਡ ਵਿੱਚ ਆ ਕੇ।